ਮਜ਼ਦੂਰਾਂ ਦਾ ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਦੀ ਫੁੱਟੜ ਸਰਕਾਰ ਮੁਰਦਾਬਾਦ! ਸ਼ਾਂਤਮਈ ਕਿਸਾਨਾਂ ਦਾ ਧੱਕਾ ਕਰਨ ਵਾਲੀ ਪੰਜਾਬ ਦੀ ਸਰਕਾਰ ਦਾ ਕੋਈ ਦਿੱਕਤ।
ਫਿਰੋਜ਼ਪੁਰ ਡੀਸੀ ਦਫ਼ਤਰ ਅਸੀਂ ਮੌਜੂਦ ਹੈਗੇ ਆ। ਜੇਕਰ ਅੱਜ ਦੀ ਗੱਲ ਕਰਦੇ ਹੈਗੇ ਤੇ ਬੀਤੇ ਦਿਨ ਜੋ ਕਿਸਾਨਾਂ ਮਜ਼ਦੂਰਾਂ ਤੇ ਜੋ ਸ਼ੰਭੂ ਖਨੌਰੀ ਬਾਰਡਰ ਤੇ ਤਸ਼ੱਦਦ ਹੋਇਆ ਔਰ ਬੀਤੀ ਕੱਲ ਸ਼ਾਮ ਜਿਹੜੇ ਇੱਕ ਵੱਡੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਚੀਜ਼ ਨੂੰ ਲੈ ਕੇ ਜਿਹੜਾ ਕੇਐਮ ਐਸਕੇਐਮ ਵੱਲੋਂ ਅੱਜ ਵੱਡੇ ਪੱਧਰ ਤੇ ਪੰਜਾਬ ਭਰ ਦੇ ਵਿੱਚ ਡੀਸੀ ਦਫ਼ਤਰਾਂ ਦੇ ਬਾਹਰ ਅ, ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ। ਜੇਕਰ ਫਿਰੋਜ਼ਪੁਰ ਦੀ ਗੱਲ ਕਰਦੇ ਹਾਂ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਇੱਕ ਵੱਡਾ ਜਿਹੜਾ ਧਰਨਾ ਸੰਘਰਸ਼ ਉਲੀਕਿਆ ਗਿਆ। ਸੋ ਉਸ ਦੇ ਵਿੱਚ ਜਿਹੜੀ ਜ਼ਿਲ੍ਹਾ ਫਿਰੋਜ਼ਪੁਰ ਦੀ ਸਮੁੱਚੀ ਟੀਮ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਪਹੁੰਚੀ। ਸੋ ਹੋਰ ਵੀ ਤਸਵੀਰਾਂ ਆਪਾਂ ਇੱਥੇ ਅ, ਜਿਹੜੇ ਦੇਖਾਂਗੇ, ਗੱਲਬਾਤ ਕਰਾਂਗੇ, ਕਿਉਂਕਿ ਅੱਜ ਸਵੇਰ ਤੋਂ ਇੱਥੇ ਜਿਹੜਾ ਧਰਨਾ ਲੱਗਾ ਹੋਇਆ ਸੀ ਔਰ ਇੱਥੇ ਅੱਜ ਖਾਸ ਗੱਲ ਇਹ ਹੈ ਕਿ ਜ਼ਿਲ੍ਹਾ ਫਿਰੋਜ਼ਪੁਰ ਦੀ ਸਾਰੀ ਟੀਮ ਪਹੁੰਚੀ ਔਰ ਇੱਕ ਚੇਤਾਵਨੀ ਰੂਪ 'ਚ ਜਿਹੜਾ ਇਹ ਧਰਨਾ ਜਿਹੜਾ ਅੱਜ ਉਲੀਕਿਆ ਗਿਆ ਔਰ ਨਾਲ ਹੀ ਪ੍ਰਸ਼ਾਸਨ ਨੂੰ ਇੱਕ ਅਲਟੀਮੇਟਮ ਵੀ ਦਿੱਤਾ ਗਿਆ ਕਿ ਜਿਹੜੇ ਸਾਡੇ ਕਿਸਾਨ ਮਜ਼ਦੂਰ ਹੈਗੇ ਆ, ਉਹਨਾਂ ਨੂੰ ਜਿਹੜਾ ਅ, ਰਿਹਾ ਕੀਤਾ ਜਾਵੇ ਔਰ ਅ, ਜਿਹੜਾ ਵੱਡੇ ਪੱਧਰ ਜਿਹੜਾ ਸ਼ੰਭੂ ਖਨੌਰੀ ਬਾਰਡਰ ਤੇ ਜਿਹੜਾ ਸਾਡਾ ਸਮਾਨ ਚੋਰੀ ਹੋਇਆ ਜਾਂ ਲੁੱਟ ਖੋਹ ਹੋਈ ਹੈ ਜਾਂ ਜਿਹੜਾ ਉਥੋਂ ਜਿਹੜਾ ਬੀਜੇਪੀ ਔਰ ਜਿਹੜੇ ਅ, ਆਮ ਆਦਮੀ ਪਾਰਟੀ ਦੇ ਜਿਹੜੇ ਗੁੰਡਿਆਂ ਨੇ ਸਮਾਨ ਲੁੱਟਿਆ ਹੈਗਾ, ਉਹਨੂੰ ਜਿਹੜਾ ਉੱਥੇ ਸ਼ੰਭੂ ਬਾਰਡਰ ਖਨੌਰੀ ਬਾਰਡਰ ਤੇ ਜਿਹੜਾ ਉੱਥੇ ਲੈ ਕੇ ਆਂਦਾ ਜਾਵੇ। ਓਨਾ ਚਿਰ ਜਿਹੜੇ ਅਗਲੇ ਮੋਰਚੇ ਵੀ ਲਗਾਤਾਰ ਚੱਲਦੇ ਰਹਿਣਗੇ ਔਰ ਇੱਥੇ ਚੇਤਾਵਨੀ ਰੂਪ ਚ ਅੱਜ ਜਿਹੜਾ ਧਰਨਾ ਮੁਲਤਵੀ ਕੀਤਾ ਗਿਆ। ਸੋ ਅੱਗੇ ਦੀਆਂ ਤਸਵੀਰਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਗੱਲਬਾਤ ਵੀ ਕਰਾਂਗੇ।
ਪੰਜਾਬ ਸਰਕਾਰ ਦੇ ਦਮਨਕਾਰੀ ਚੱਕਰ ਦਾ ਵਿਰੋਧ ਕਰਦੇ ਹਾਂ। ਅੱਜ ਪੰਜਾਬ ਦੇ ਵਿੱਚ ਅਨੇਕਾਂ ਥਾਵਾਂ ਦੇ ਉੱਤੇ ਡੀਸੀ ਦਫ਼ਤਰਾਂ ਦੇ ਉੱਤੇ ਰੋਸ ਪ੍ਰੋਟੈਸਟ ਕਰਕੇ ਆਪਣੀ ਗੱਲ ਰੱਖੀ ਆ ਔਰ ਅਸੀਂ ਇੱਥੋਂ ਜਿਹੜੀ ਮੰਗ ਪੱਤਰ ਦਿੱਤਾ ਗਿਆ ਵਾ ਇਹ ਸਾਡੇ ਦੋਵਾਂ ਫੋਰਮਾਂ ਵੱਲੋਂ ਕੁਝ ਥਾਵਾਂ ਤੇ, ਪਰ ਇੱਥੇ ਦੇਣਾ ਅਸੀਂ ਗਵਾਰਾ ਨਹੀਂ ਸਮਝਿਆ ਵੀ ਇੱਥੋਂ ਦਾ ਪ੍ਰਬੰਧ ਇੰਨਾ ਨਿਕੰਮਾ ਵੀ ਇਹਨਾਂ ਨੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਗੱਲਬਾਤ ਕਰਨ ਨੂੰ ਹੀ ਗਵਾਰਾ ਨਹੀਂ ਸਮਝਿਆ। ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਇਹ ਆਉਂਦਾ ਵਾ ਵੀ ਗੱਲਬਾਤ ਕਰਨੀ ਕਿਵੇਂ ਸਿਖਾਉਣੀ ਆ, ਉਹ ਵੀ ਸਿਖਾਵਾਂਗੇ। ਔਰ ਨਾਲ ਸਾਡੀ ਚੇਤਾਵਨੀ ਆ ਵੀ ਸਾਡਾ ਜਿੰਨਾ ਮਾਲ ਸਵਾਬ ਉੱਥੇ ਪੁਲਿਸ ਵਾਲਿਆਂ ਲੁੱਟਿਆ, ਉੱਥੇ ਆਮ ਆਦਮੀ ਦੇ ਡਾਕੂਆਂ ਨੇ ਲੁੱਟਿਆ, ਉੱਥੇ ਭਾਜਪਾ ਹੀ ਡਾਕੂਆਂ ਨੇ ਲੁੱਟਿਆ, ਉਹਦੀ ਭਰਪਾਈ ਪੰਜਾਬ ਸਰਕਾਰ ਕਰੇ। ਜਿੰਨੇ ਸਾਡੇ ਆਗੂ ਹੁਣ ਤੱਕ ਗ੍ਰਿਫਤਾਰ ਕੀਤੇ ਆ, ਭਾਵੇਂ ਉਹ ਮੋਹਾਲੀ ਵਾਲੇ, ਖਨੌਰੀ ਵਾਲੇ, ਸ਼ੰਭੂ ਵਾਲੇ ਜਾਂ ਅੱਜ ਕਿਤੇ ਉਹ ਰਸਤਿਆਂ 'ਚੋਂ ਕੀਤੇ ਆ, ਉਹ ਸਾਰਿਆਂ ਦੀ ਰਿਹਾਈ ਕਰੇ। ਅਗਲਾ ਐਲਾਨ ਅਸੀਂ ਦੋਵਾਂ ਫੋਰਮਾਂ ਦੀ ਮੀਟਿੰਗ ਲਾ ਕੇ ਉਹ ਕਰਾਂਗੇ ਔਰ ਉਸ ਉਹ ਜਿਹੜਾ ਐਲਾਨ ਹੋਊਗਾ, ਉਹਦੇ ਤੇ ਪੰਜਾਬ ਸਰਕਾਰ ਨੂੰ ਇੱਕ ਇੱਕ ਮਾਰੀ ਡਾਂਗ ਦਾ, ਇੱਕ ਇੱਕ ਤੋੜੀ ਟਰਾਲੀ ਦਾ ਖਮਿਆਜਾ ਹਰ ਹਾਲ ਦੇ ਵਿੱਚ ਭੁਗਤਣਾ ਪਊਗਾ। ਪੰਜਾਬ ਦੇ ਵਾਸੀਓ, ਕਿਰਤੀਓ, ਕਾਮਿਓ, ਤਗੜੇ ਹੋ ਜਾਓ, ਲੁਟੇਰਾ ਚੜ੍ਹਿਆ ਆਉਂਦਾ, ਤੁਸਾਂ ਮੋੜ ਦੇਣਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਆ ਜਿਹੜਾ ਡੀਸੀ ਦਫ਼ਤਰਾਂ ਮੂਹਰੇ ਧਰਨਾ ਲੱਗਾ ਹੈ, ਕੀ ਅਪਡੇਟ ਕੀ ਹੈ ਇਹਦੀ?
ਇਹ ਵੇਖੋ ਜੀ, ਅੱਜ ਅ, ਜਿਹੜਾ ਫਿਰੋਜ਼ਪੁਰ ਡੀਸੀ ਦਫ਼ਤਰ ਦੇ ਸਾਹਮਣੇ ਧਰਨਾ ਲੱਗਿਆ ਸੀ, ਉਹ ਹੁਣ ਸਮਾਪਤ ਕਰ ਦਿੱਤਾ ਗਿਆ ਹੈ, ਕਿਉਂਕਿ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਹੈ ਕਿ ਚੇਤਾਵਨੀ ਇੱਕ ਦੇ ਕੇ ਕਿ ਜਿਹੜੇ ਸਾਡੇ ਆਗੂ ਜਿਹੜੇ ਇਹਨਾਂ ਨੇ ਗ੍ਰਿਫਤਾਰ ਕੀਤੇ ਨੇ, ਚਾਹੇ ਉਹ ਕੱਲ ਮੋਹਾਲੀ ਦੇ ਵਿੱਚ ਗ੍ਰਿਫਤਾਰ ਕੀਤੇ ਸੀ ਜਾਂ ਅੱਜ ਡੀਸੀ ਦਫ਼ਤਰਾਂ ਦੇ ਜਦੋਂ ਧਰਨੇ ਵੱਲ ਨੂੰ ਆ ਰਹੇ ਸੀ, ਕੁਝ ਆਗੂ ਉੱਥੇ ਗ੍ਰਿਫਤਾਰ ਕੀਤੇ ਸੀ। ਅਸੀਂ ਇਹ ਵੇਖਣਾ ਹੈ ਵੀ ਉਹ ਕਿੰਨੇ ਚਿਰ 'ਚ ਗ੍ਰਿਫਤਾਰ ਉਹਨਾਂ ਨੂੰ ਰਿਹਾ ਕਰਦੇ ਨੇ। ਜਲਦੀ ਤੋਂ ਜਲਦੀ ਰਿਹਾ ਕੀਤੇ ਜਾਣ, ਨਾ ਕੀਤੇ ਜੇਕਰ ਇਹਨਾਂ ਨੇ ਜਲਦੀ ਤਾਂ ਫਿਰ ਜਿਹੜੀ ਦੋ ਫੋਰਮਾਂ ਦੀ ਲੱਗ ਕੇ ਮੀਟਿੰਗ, ਉਹਦੇ ਵਿੱਚ ਫੈਸਲਾ ਲਿਆ ਜਾਵੇਗਾ ਕਿ ਅਗਲਾ ਜਿਹੜਾ ਸੰਘਰਸ਼ ਹੈ ਉਹ ਕਿਸ ਰੂਪ ਦੇ ਵਿੱਚ ਤੇ ਕਿਹੋ ਜਿਹਾ ਕਰਨਾ, ਉਹ ਉਹਦੇ ਬਾਰੇ ਵਿੱਚ ਬਾਅਦ ਚ ਤੁਹਾਨੂੰ ਜਿਹੜੀ ਮੀਟਿੰਗ ਕਰਕੇ ਉਹ ਫੈਸਲਾ ਆਵੇਗਾ, ਉਹਦੇ ਮੁਤਾਬਕ ਕਰਾਂਗੇ।
ਇਹ ਪ੍ਰਧਾਨ ਜੀ, ਜਿਹੜੀ ਉੱਥੇ ਮੋਰਚਿਆਂ ਦੇ ਵਿੱਚ ਜਿਹੜੀ ਲੁੱਟ ਖਸੁੱਟ ਹੋਈ ਹੈ, ਕਹਿ ਸਕਦੇ ਜਾਂ ਭੰਨ ਤੋੜ ਹੋਈ, ਉਸ ਨੂੰ ਤੁਸੀਂ ਕਿਸ ਰੂਪ 'ਚ ਦੇਖਦੇ ਹੋ?
ਵੇਖੋ ਜੀ, ਜਿੰਨੀ ਵੀ ਉੱਥੇ ਲੁੱਟ ਖਸੁੱਟ ਹੋਈ ਹੈ, ਸਾਰੀਆਂ ਵੀਡੀਓਜ਼ ਉਹ ਜਥੇਬੰਦੀ ਦੇ ਕੋਲ ਪਹੁੰਚ ਚੁੱਕੀਆਂ ਨੇ, ਕੁਝ ਪਹੁੰਚ ਰਹੀਆਂ ਨੇ।
ਹੂੰ
ਜਿੰਨੀ ਵੀ ਲੁੱਟ ਖਸੁੱਟ ਚਾਹੇ ਉਹ ਪੁਲਿਸ ਵਾਲਿਆਂ ਕੀਤੀ ਏ, ਚਾਹੇ ਬੀਜੇਪੀ ਦੇ ਆਗੂਆਂ ਨੇ ਕੀਤੀ ਏ, ਚਾਹੇ ਬੀਜੇਪੀ ਦੇ ਗੁੰਡਾ ਅਨਸਰਾਂ ਨੇ ਕੀਤੀ ਏ, ਉਹ ਜਾਂ ਆਮ ਆਦਮੀ ਪਾਰਟੀ ਦੇ ਗੁੰਡਾ ਅਨਸਰਾਂ ਨੇ ਕੀਤੀ ਏ, ਉਹ ਸਾਰੀ ਦੀ ਸਾਰੀ ਵੀਡੀਓਜ਼ ਲੈ ਕੇ ਰਿਕਾਰਡ ਸਾਡੇ ਕੋਲ ਏ।
ਹੂੰ ਹੂੰ ਹੂੰ
ਜਿਹੜਾ ਸਾਡਾ ਸਮਾਨ ਸਾਰਾ ਉੱਥੇ ਪਿਆ ਸੀ, ਟਰਾਲੀਆਂ ਸੀ, ਟਰੈਕਟਰ ਸੀ, ਉਹਦੇ ਵਿੱਚ ਏਸੀ ਲੱਗੇ ਸੀ, ਉਹਦੇ ਵਿੱਚ ਪੱਖੇ ਸੀ, ਫਰਿੱਜਾਂ ਸੀ, ਇੱਕ ਤਰ੍ਹਾਂ ਨਾਲ ਘਰ ਬਣੇ ਹੋਏ ਸੀ।
ਹੂੰ
ਉਹਨਾਂ ਦੇ ਵਿੱਚ ਜੋ ਵੀ ਸਮਾਨ ਹੈਗਾ ਸੀ ਉਹਦੀ ਲਿਸਟ ਬਕਾਇਦਾ ਸਾਰੀ ਬਣਾ ਕੇ ਉਹ ਸਾਡੇ ਕੋਲ ਏ। ਔਰ ਜਿਹੜੇ ਜਿਹੜੇ ਚੋਰਾਂ ਨੇ, ਚਾਹੇ ਉਹ ਪੁਲਿਸ ਵਾਲਾ ਹੋਵੇ ਚਾਹੇ ਕੋਈ ਹੋਰ ਹੋਵੇ, ਉਹਦੇ ਕੋਲੋਂ ਬਕਾਇਦਾ ਉਹਦੀ ਰਿਕਵਰੀ ਜਿਹੜੀ ਇਸ ਸਰਕਾਰ ਤੋਂ ਕਰਵਾ ਕੇ ਰਵਾਂਗੇ। ਅੱਗੇ ਵੀ ਕਰਵਾਉਂਦੇ ਰਹੇ ਹਾਂ, ਆਉਣ ਵਾਲੇ ਦਿਨਾਂ ਵਿੱਚ ਵੀ ਕਰਵਾਵਾਂਗੇ ਤੇ ਭਗਵੰਤ ਮਾਨ ਦੀ ਸਰਕਾਰ ਦਾ ਤੇ ਉਹਦੀ ਪੁਲਿਸ ਦਾ ਭੁਲੇਖਾ ਕੱਢ ਦਿਆਂਗੇ ਕਿ ਜੇ ਇੱਥੋਂ ਲਿਜਾ ਕੇ ਚੀਜ਼ ਕਰੇ ਆਪਣੇ ਬੱਚਿਆਂ ਨੂੰ ਖੁਸ਼ ਕਰ ਲੈਣਗੇ, ਉਹ ਆਪਦਾ ਭੁਲੇਖਾ ਕੱਢ ਦੇਣ, ਉਹਨਾਂ ਨੂੰ ਵਾਪਸ ਜੁਰਮਾਨੇ ਦੇ ਨਾਲ ਦੇਣੀ ਪਵੇਗੀ।
ਜੀ, ਅਗਲਾ ਐਕਸ਼ਨ ਕੀ ਹੋਊਗਾ ਜੀ?
ਅਗਲਾ ਐਕਸ਼ਨ ਸਾਡੇ ਦੋ ਫੋਰਮਾਂ ਦੀ ਮੀਟਿੰਗ ਦੇ ਉਹਦੇ ਬਾਅਦ ਚ ਪਤਾ ਲੱਗੂਗਾ ਕਿ ਸਾਡੇ ਜਿਹੜੇ ਆਗੂ ਇਹਨਾਂ ਨੇ ਗ੍ਰਿਫਤਾਰ ਕੀਤੇ ਨੇ ਕਿੰਨੇ ਚਿਰ ਚ ਰਿਹਾ ਕਰਦੇ ਨੇ ਤੇ ਉਧਰੋਂ ਸਾਡੇ ਨਾਲ ਗੱਲਬਾਤ ਕਰਕੇ ਜਿਹੜਾ ਨੁਕਸਾਨ ਕੀਤਾ ਹੈ ਉਹਦੀ ਭਰਪਾਈ ਕਦੋਂ ਕਰਦੇ ਨੇ, ਉਹਦੇ ਹਿਸਾਬ ਨਾਲ ਜਿਹੜਾ ਅਗਲਾ ਮੋਰਚੇ ਦੀ ਰੂਪਰੇਖਾ ਹੈ ਉਹ ਮੀਟਿੰਗ ਕਰਕੇ ਉਹਦੇ ਵਿੱਚ ਦੱਸੀ ਜਾਏ।
ਧੰਨਵਾਦ ਪ੍ਰਧਾਨ ਜੀ। ਅੱਜ ਪ੍ਰਧਾਨ ਜੀ, ਜਿਹੜਾ ਇੱਥੇ ਡੀਸੀ ਦਫ਼ਤਰ ਫਿਰੋਜ਼ਪੁਰ ਧਰਨਾ ਲੱਗਾ ਹੈ, ਇਹਦਾ ਕੀ ਮੰਗਾਂ ਕੀ ਸੀ ਕਿ ਕਿਸ ਰੂਪ 'ਚ ਲੱਗਾ ਹੈ ਧਰਨਾ ਜੀ?
ਦੇਖੋ, ਜੋ ਭਗਵੰਤ ਮਾਨ ਦੀ ਸਰਕਾਰ ਪਿਛਲੇ ਦਿਨਾਂ ਤੋਂ ਤਸ਼ੱਦਦ ਤੇ ਉਤਰੀ ਹੋਈ ਆ, ਜਿਵੇਂ ਸੰਯੁਕਤ ਮੋਰਚੇ ਨੂੰ ਪੰਜ ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਜਾਣ ਤੋਂ ਰੋਕਿਆ ਆ, ਸਾਨੂੰ ਦਿੱਲੀ ਜਾਣ ਤੋਂ ਰੋਕਿਆ ਸੀ ਤੇ ਉਹਨਾਂ ਦੇ ਉੱਤੇ ਜੋ ਤਸ਼ੱਦਦ ਕੀਤਾ ਵਾ, ਪਹਿਲਾਂ ਗ੍ਰਿਫਤਾਰੀਆਂ ਕੀਤੀਆਂ ਵਾ, ਉਹਦਾ ਵਿਰੋਧ ਪੂਰੇ ਪੰਜਾਬ ਦੇ ਵਿੱਚ ਹੋਇਆ। ਤੇ ਕੱਲ ਜਦੋਂ ਕੇਂਦਰ ਦੇ ਨਾਲ ਮੀਟਿੰਗ ਚੱਲ ਰਹੀ ਸੀ, ਭਗਵੰਤ ਮਾਨ ਸਰਕਾਰ ਦੇ ਮੰਤਰੀ ਵੀ ਨਾਲ ਬੈਠੇ ਸੀ ਤੇ ਬੜੇ ਸੁਹਿਰਦ ਮਾਹੌਲ ਦੇ ਵਿੱਚ ਜੋ ਕਿਸਾਨ ਅੰਦੋਲਨ ਟੂ ਚੱਲ ਰਿਹਾ, ਉਹਨਾਂ ਦੋਨਾਂ ਫੋਰਮਾਂ ਦੇ ਆਗੂਆਂ ਦੀ ਮੀਟਿੰਗ ਚੱਲ ਰਹੀ ਸੀ। ਪਰ ਨਾਲ ਦੀ ਨਾਲ ਹੀ ਸ਼ੰਭੂ ਖਨੌਰੀ ਬਾਰਡਰਾਂ ਦੇ ਉੱਤੇ ਵੱਡੀਆਂ ਫੋਰਸਾਂ ਲਾ ਦਿੱਤੀਆਂ ਗਈਆਂ। ਜਦੋਂ ਕਿਸਾਨ ਪਰਤੇ ਆ ਮੀਟਿੰਗ ਤੋਂ ਬਾਅਦ, ਉਹਨਾਂ ਕਿਸਾਨਾਂ ਨੂੰ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ ਹੋਣਾ ਨੂੰ ਤੇ ਬਾਕੀ ਸਾਥੀਆਂ ਨੂੰ ਮੋਹਾਲੀ ਪੁਲਿਸ ਵੱਲੋਂ ਡਿਟੇਨ ਕਰ ਲਿੱਤਾ ਗਿਆ। ਤੇ ਜਿਹੜੀ ਢਾਓ ਢੁਆਈ ਅੰਦੋਲਨ ਜਿੱਥੇ ਚੱਲ ਰਿਹਾ ਸ਼ੰਭੂ ਖਨੌਰੀ ਬਾਰਡਰਾਂ ਤੇ, ਵੱਡੇ ਪੱਧਰ ਤੇ ਕੀਤੀ ਗਈ, ਲਾਠੀ ਚਾਰਜ ਕੀਤਾ ਰਿਹਾ, ਬੀਬੀਆਂ ਭੈਣਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ, ਜੋ ਸਾਡੇ ਉੱਥੇ ਟੈਂਟ ਬਣੇ ਸੀ ਉਹ ਢਾਹ ਦਿੱਤੇ ਗਏ ਤੇ ਜਿਹੜੀ ਭਗਵੰਤ ਮਾਨ ਸਰਕਾਰ ਦਾ ਜਿਹੜਾ ਜੋ ਅੰਦਰਲਾ ਚਿਹਰਾ ਸੀ, ਉਹ ਨੰਗਾ ਹੋ ਗਿਆ। ਜਿਸ ਤਰ੍ਹਾਂ ਮੋਦੀ ਸਰਕਾਰ ਨੇ ਉਹਨਾਂ ਨੂੰ ਕਿਹਾ, ਉਹੀ ਭਗਵੰਤ ਮਾਨ ਸਰਕਾਰ ਨੇ ਮੋਦੀ ਸਰਕਾਰ ਦੀ ਆਕਾ ਬਣ ਕੇ ਕੰਮ ਕੀਤਾ ਵਾ। ਤੇ ਜਿਹਦੇ ਵਿਰੋਧ ਦੇ ਵਿੱਚ ਜਿਹੜਾ ਅਸੀਂ ਅੱਜ ਦਾ ਪੂਰੇ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਡੀਸੀ ਦਫ਼ਤਰਾਂ ਦਾ ਘਿਰਾਓ ਰੱਖਿਆ ਸੀ, ਉਹਦੇ ਤਹਿਤ ਅਸੀਂ ਡੀਸੀ ਦਫ਼ਤਰ ਫਿਰੋਜ਼ਪੁਰ ਦੇ ਅੱਗੇ ਵੱਡੀ ਗਿਣਤੀ 'ਚ ਕਿਸਾਨ ਮਜ਼ਦੂਰ ਇਕੱਤਰ ਹੋਏ ਆ ਤੇ ਵਿਰੋਧ ਪ੍ਰੋਟੈਸਟ ਕੀਤਾ ਵਾ। ਚੇਤਾਵਨੀ ਦੇ ਕੇ ਇਹ ਜਿਹੜਾ ਅੰਦੋਲਨ ਆ ਅੱਜ ਦਾ ਜਿਹੜਾ, ਉਹਨੂੰ ਅਸੀਂ ਮੁਲਤਵੀ ਕੀਤਾ ਵਾ ਵੀ ਜੇ ਸਾਡੇ ਕਿਸਾਨ ਆਗੂ ਰਿਹਾ ਨਾ ਕੀਤੇ, ਜਿਹੜੇ ਸ਼ੰਭੂ ਖਨੌਰੀ ਤੇ ਗ੍ਰਿਫਤਾਰ ਕੀਤੇ ਆਓ, ਚਾਹੇ ਮੋਹਾਲੀ ਤੋਂ ਗ੍ਰਿਫਤਾਰ ਕੀਤੇ ਆਓ, ਉਹ ਨਾ ਰਿਹਾ ਕੀਤੇ, ਜਾਂ ਸਾਡੀ ਜੋ ਭੰਨ ਤੋੜ 'ਚ ਤੁਸੀਂ ਜੋ ਸਾਡਾ ਨੁਕਸਾਨ ਕੀਤਾ ਉਹਦੀ ਭਰਪਾਈ ਨਾ ਕੀਤੀ, ਜਾਂ ਜਿਸ ਤਰ੍ਹਾਂ ਸਾਡੇ ਤੇ ਜ਼ਬਰ ਤੁਸੀਂ ਕਰ ਰਹੇ ਜੋ ਇਹ ਨਾ ਰੋਕਿਆ, ਤੇ ਦੋਨੇ ਫੋਰਮ ਆਉਣ ਵਾਲੇ ਟਾਈਮ ਦੇ ਵਿੱਚ ਮੀਟਿੰਗਾਂ ਕਰਕੇ ਤੁਹਾਨੂੰ ਮੂੰਹ ਤੋੜਵਾਂ ਜਵਾਬ ਦੇਣਗੇ।
ਧੰਨਵਾਦ ਪ੍ਰਧਾਨ ਜੀ।
ਧੰਨਵਾਦ।